ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਸੋ ਲੋਹੇ ਖੇੜੇ ਦੇ ਵਿੱਚੋਂ ਬਾਈ ਪ੍ਰਦੀਪ ਦੇ ਘਰੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ। ਤੇ ਇੱਥੇ ਹਰ ਟਾਈਮ ਗਾਵਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਹੁੰਦੀਆਂ, ਸੂਈਆਂ ਸਵਾਈਆਂ, ਗੱਭਣ, ਇਹ ਤੋਂ ਇਲਾਵਾ ਕੁਛ ਕੱਚੀਆਂ ਗਾਵਾਂ, ਹਰ ਵਕਤ ਤੁਹਾਨੂੰ ਵਹਿੜਾਂ ਦੇਖਣ ਨੂੰ ਮਿਲਣਗੀਆਂ ਤੇ ਹਰ ਰੋਜ਼ ਹੀ ਪਸ਼ੂ ਆਉਂਦੇ ਵੀ ਰਹਿੰਦੇ ਆ ਨਵੇਂ ਨਾਲ ਤੇ ਨਾਲ ਵਿਕਦੇ ਵੀ ਰਹਿੰਦੇ ਆ। ਸੋ ਜੇ ਕੋਈ ਵੀਰ ਪਸ਼ੂ ਖਰੀਦਣਾ ਚਾਹੁੰਦਾ, ਮੰਡੀ ਵਾਲਾ ਮਾਹੌਲ ਹੀ ਹੁੰਦਾ ਤੇ ਹਰ ਰੋਜ਼ ਲੱਗਣ ਵਾਲੀ ਇੱਕ ਤਰ੍ਹਾਂ ਦੀ ਮੰਡੀ ਹੈ, ਕਿਉਂਕਿ ਇੰਨੇ ਕੁ ਨਗ ਹਰ ਰੋਜ਼ ਬਾਈ ਕੋਲ ਜਿਹੜੇ ਉਹ ਵਿਕਰੀ ਵਾਲੇ ਅਵੇਲੇਬਲ ਰਹਿੰਦੇ ਆ। ਆਓ ਮਿਲਦੇ ਆ ਪ੍ਰਦੀਪ ਨੂੰ ਤੇ ਕਰਦੇ ਆ ਸ਼ੁਰੂਆਤ ਦੋਸਤੋ ਇਸ ਸਾਈਡ ਤੋਂ, ਉਸ ਤੋਂ ਬਾਅਦ ਇੱਕ ਇੱਕ ਕਰਕੇ ਤੁਹਾਨੂੰ ਸਾਰੀਆਂ ਗਾਵਾਂ ਜਿਹੜੀਆਂ ਦਿਖਾ ਦਿੰਦੇ ਆ। ਪ੍ਰਦੀਪ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ?
ਸਤਾਈ ਜਾਨਵਰ ਆ ਬਾਈ ਟੋਟਲ।
ਠੀਕ ਹੈ।
ਤੇ ਬਾਕੀ ਵਹਿੜਾਂ ਸੂਈਆਂ ਵੀ ਨੇ ਬਾਈ, ਅੱਠ ਕੁ ਜਾਨਵਰ ਸੂਈਆਂ ਹੋਈਆਂ ਨੇ ਤਕਰੀਬਨ, ਬਾਕੀ ਬਾਈ ਨੇੜੇ ਨੇ ਹਫਤੇ ਦਸ ਦਿਨਾਂ ਦੀਆਂ ਕੱਚੀਆਂ, ਹਰ ਤਰ੍ਹਾਂ ਦਾ ਜਾਨਵਰ ਆ।
ਹੂੰ
ਬਾਕੀ ਇੱਕ ਗੱਲ ਬਾਈ, ਆਪਾਂ ਹਰੇਕ ਵੀਡੀਓ 'ਚ ਕਹਿੰਦੇ ਨੇ ਵੀ ਬਾਈ ਤਸੱਲੀ ਆਈ ਆਪਣੇ ਘਰੇ ਕਰ ਲਿਓ ਫੁੱਲ, ਕਿਉਂਕਿ ਆਪਾਂ ਬਾਈ ਰੂਟੀਨ 'ਚ ਜਾਨਵਰ ਰੋਜ਼ ਵੇਚਣੇ ਨੇ।
ਅੱਛਾ। ਹੂੰ
ਜੇ ਇੱਕ ਦਿਨ ਜਾਨਵਰ ਵੇਚਣਾ ਹੋਵੇ, ਬੰਦਾ ਕਹਿੰਦਾ ਜੀ ਮੈਨੂੰ ਆਹ ਵੀ ਜੀ ਗਾਰੰਟੀ ਆਹ ਵੀ, ਕਿਉਂਕਿ ਦੇਖੋ ਬਾਈ ਗੱਭਣ ਜਾਨਵਰ ਦੀ ਆਪਾਂ ਭਾਰ ਦੀ ਗਾਰੰਟੀ ਦੇ ਸਕਦੇ ਆ।
ਹੂੰ ਹੂੰ ਹੂੰ
ਬਾਕੀ ਆਪਦੀ ਮੰਨ ਲਓ ਸੂਇਆ ਹੋਇਆ ਜਾਨਵਰ ਆ, ਉਹਦੀ ਦੋ ਟਾਈਮ ਚਾਰ ਟਾਈਮ ਘਰੇ ਚੋ ਕੇ ਤਸੱਲੀ ਕਰ ਲਓ, ਕਿਉਂਕਿ ਬਾਈ ਸਾਰੇ ਬਾਹਰੋਂ ਜਾਨਵਰ ਕਿੰਨਾ ਦੁੱਧ ਦੇ ਦੂ, ਕਿੰਨਾ ਤੁਸੀਂ ਲੈ ਲਓਗੇ ਤੁਹਾਡੀ ਸਮਝ ਆ।
ਹੂੰ ਹੂੰ
ਆਪਣੇ ਵੱਲੋਂ ਕਹਿ ਕੇ ਆਪਾਂ ਇਹ ਨਹੀਂ ਦੇਣੀ ਬਾਈ ਜੇ ਚਾਲੀ ਦੂ ਜਾਂ ਪੰਤਾਲੀ ਦੂ, ਪਿੱਛੇ ਜੋ ਰਿਕਾਰਡ ਆ ਮਾਲਕਾਂ ਦਾ ਉਹ ਆਪਾਂ ਪ੍ਰੋਪਰ ਦੇ ਸਕਦੇ ਹਾਂ।
ਠੀਕ ਹੈ।
ਕਰ ਕਾਰਨ ਹੈ ਬਾਈ ਆਪਾਂ ਕਹੀ, ਕਿਉਂਕਿ ਆਪਾਂ ਹਰ ਰੋਜ਼ ਜਾਨਵਰ ਵੇਚਣਾ, ਘੱਟੋ ਘੱਟ ਚਾਲੀ ਜਾਨਵਰ ਬਾਈ ਹਫਤੇ ਦੇ ਹੁੰਦੇ ਨੇ ਆਪਣੇ ਸੇਲ ਕਰਨ ਵਾਲੇ।
ਸਹੀ ਸਹੀ ਹੈ।
ਫਿਰ ਉਹਦੇ ਐਤਕੀ ਆਪਣੇ ਕੋਲੇ ਪੰਜਾਹ ਤੋਂ ਪਲੱਸ ਜਾਨਵਰ ਸੀ, ਥੋੜੇ ਤੁਸੀਂ ਰੁੱਝੇ ਹੋਏ ਸੀ ਮੈਰਿਜ 'ਚ, ਤਾਂ ਕਰਕੇ ਉਹ ਸੀਗਾ ਵੀ ਜਾਨਵਰ ਹਰ ਤਰ੍ਹਾਂ ਦਾ, ਤਸੱਲੀ ਕਰਨਾ ਬਾਈ ਤੁਹਾਡਾ ਫਰਜ਼।
ਹੂੰ ਅੱਛਾ, ਇੱਕ ਚੀਜ਼ ਮੈਂ ਹੋਰ ਦੇਖ ਰਿਹਾ, ਹੁਣ ਧੁੱਪੇ ਬੱਧੀਆਂ ਗਾਵਾਂ ਤੇ ਦੁਪਹਿਰੇ ਆਪਾਂ ਵੀਡੀਓ ਬਣਾ, ਮੌਸਮ ਤਾਂ ਹੁਣ ਇਹਨਾਂ
ਹਾਂ ਬਾਈ, ਬਹੁਤ ਸੋਹਣਾ ਬਦਲ ਗਿਆ ਬਾਈ, ਦੇਖ ਲੈ ਕੋਈ ਗਾਂ ਘਰਕਦੀ ਨਹੀਂ ਹੈਗੀ।
ਹੂੰ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ ਪ੍ਰਦੀਪ।
ਹਾਂ ਬਾਈ, ਇਹ ਬਾਈ ਦੂਜਾ ਸੂਆ ਵੱਛੀ ਸੂਣੀ ਆ, ਬਹੁਤ ਪਿਆਰੀ ਵੱਛੀ ਆ।
ਹੂੰ
ਰੇਟ ਬਾਈ ਬਸ ਆਪਣੇ ਅੱਜ ਜਿੰਨੇ ਹੋਣਗੇ ਸਿਰਫ ਹਜ਼ਾਰ ਦੋ ਹਜ਼ਾਰ ਦੇ ਉੱਲੇ ਵਾਲੇ ਹੋਣਗੇ, ਇਹ ਨਹੀਂ ਹੈਗਾ ਕਿਉਂਕਿ ਵਿੱਚ ਭਰਾ ਫਿਰ ਕਹਿੰਦੇ ਨੇ ਸਹੀ ਦੱਸ ਸਹੀ ਦੱਸ, ਜਿੰਨੇ ਰੁਪਏ ਲੈਣੇ ਆ ਬਸ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਹੋਊ।
ਹੂੰ ਹੂੰ ਠੀਕ ਹੈ, ਸ਼ੁਰੂਆਤ ਇਹ ਤੋਂ ਹੀ ਕਰ ਲਈ।
ਹਾਂਜੀ, ਇਹ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਬਾਈ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਵੱਛੀ ਦੇਣੀ ਆ,
ਠੀਕ ਹੈ, ਖੋਲੀ ਬਾਈ। ਸੋ ਸੌ ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਰੇਟ ਹਾਂ ਨਾ ਵਾਲਾ ਹੀ ਹੈ, ਢਾਂਚਾ ਸੋਹਣਾ।
ਕਿਉਂਕਿ ਐ ਬਾਈ ਇਹਦਾ ਹੁਣ ਆਪਾਂ ਇੱਕ ਤੀਹ ਮੰਗ ਲਈਏ, ਪੈਂਤੀ ਮੰਗ ਲਈਏ, ਬਾਅਦ ਚ ਚਲੋ ਬੰਦਾ ਕਹਿੰਦਾ ਘੱਟ ਹੋ ਗਿਆ ਜਾਂ ਉਹ ਹੋ ਗਿਆ, ਉਹ ਕੰਮ ਨਹੀਂ ਕਰਨਾ, ਜਿੰਨੇ ਕੁ ਰੁਪਈਏ ਲੈਣੇ ਆ ਬਸ।
ਹੂੰ ਠੀਕ ਹੈ। ਸੋ ਇਹ ਚੰਗੀ ਰੁੱਤ ਹੈ ਜੇ ਕੋਈ ਵੀਰ ਗਾਂ ਖਰੀਦਣੀ ਚਾਹੁੰਦਾ, ਕਿਉਂਕਿ ਇਸ ਰੁੱਤ 'ਚ
ਬਹੁਤ ਪਿਆਰੀ ਵੈੜ ਆ ਬਾਈ, ਸਹੀ ਮਾਰਕੀਟ ਦੇ ਅਕੋਰਡਿੰਗ ਸਵਾ ਲੱਖ ਤੋਂ ਬਾਹਰ ਦੀ ਵੱਛੀ ਹੈ ਇਹ।
ਹੂੰ
ਜੇ ਸੇਲ ਕਿਸੇ ਭਰਾ ਨੇ ਕਰਨੀ ਆ, ਜਮਾ ਜੈਨੂਅਨ ਜਾਂ ਦੁੱਧ ਜਿਹੜਾ ਇਹਨੇ ਕਰਮ ਵਾਲੀ ਨੇ ਪੱਚੀ ਤੋਂ ਪਲੱਸ ਤੀਹ ਕਿਲੋ ਦੇ ਵਿੱਚ ਇਹਨੇ ਦੁੱਧ ਦੇ ਦੇਣਾ।
ਹੂੰ
ਬਾਕੀ ਹਰੇਕ ਭਰਾ ਦੇਖੋ ਤੁਹਾਡੀ ਸਮਝ ਆ, ਤੁਸੀਂ ਕਿੰਨਾ ਇਹ ਤੋਂ ਲੈ ਸਕਦੇ।
ਸਹੀ ਹੈ।
ਹਾਂਜੀ, ਅੱਗੇ ਜਿਹੜੀ ਵੱਛੀ ਆ ਬਾਈ ਜੀ, ਇਹ ਵੈੜ ਬਾਈ ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ।
ਜਿਹੜੀ ਦੋ ਨੰਬਰ ਤੇ ਬਾਈ। ਹੂੰ
ਪਹਿਲਣ ਵੱਛੀ ਦਾ ਛੱਬੀ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਹੈਗਾ, ਬਹੁਤ ਸੋਹਣਾ ਥਣ ਲੱਗਿਆ, ਬਰੀਡ ਕੁਆਲਿਟੀ ਫੁੱਲ ਬਟਾ ਫੁੱਲ, ਇੱਕ ਹਫਤਾ ਬਾਈ ਕੱਚੀ ਆ।
ਹੂੰ ਠੀਕ ਹੈ, ਇੱਕ ਹਫਤਾ ਕੱਚੀ ਦੋਸਤੋ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਇਹ ਜਿੰਨੇ ਵੀ ਰੇਟ ਨੇ ਬਾਈ ਸਾਰੇ ਆਪਣੇ ਘਰੇਲੂ ਭਰਾ ਜਿੰਨੇ ਵੀ ਚਲੋ ਜਾਨਵਰ ਪਰਚੇਜ ਕਰਨਾ ਚਾਹੁੰਦੇ ਨੇ, ਹਰ ਤਰ੍ਹਾਂ ਦੇ ਰੇਟ ਉਹਨਾਂ ਦੇ ਬਜਟ ਦੇ ਰੇਟ ਨੇ।
ਸਹੀ ਹੈ।
ਕਿਉਂਕਿ ਇੱਕ ਇਹ ਹੁੰਦਾ ਬਾਈ ਵੀ ਰੇਟ ਆਪਾਂ ਹੁਣੇ ਵੱਛੀ ਆਪਾਂ ਇਹਦਾ ਇੱਕ ਵੀਹ ਮੰਗ ਲੈਂਦੇ ਆ, ਮਗਰੋਂ ਘੱਟ ਕਰ ਲਓ ਤਾਂ ਕੋਈ ਫਾਇਦਾ ਨਹੀਂ। ਬਹੁਤ ਸੋਹਣੀ ਤਿਆਰ ਹੋਣੀ ਆ ਬਾਈ, ਬਰੀਡ ਦੇਖ ਲਓ ਕਿੱਦਾਂ ਦੀ ਆ, ਸਕਿਨ ਸਕੁਨ ਬਹੁਤ ਪਿਆਰੀ ਆ।
ਹੂੰ
ਤੇ ਅੱਗੇ ਜਿਹੜੀ ਵੈੜ ਆ ਬਾਈ ਵਾਈਟ ਕਲਰ ਦੀ, ਤੇ ਇਹਨੇ ਬਾਈ ਪੱਚੀ ਤੋਂ ਪਲੱਸ ਦੁੱਧ ਦਿੱਤਾ ਹੋਇਆ, ਪੰਦਰਾਂ ਦਿਨਾਂ ਦੀ ਹਲੇ ਕੱਚੀ ਆ। ਅੱਜ ਵਾਲਾ ਰੇਟ ਬਾਈ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਠੀਕ ਹੈ।
ਦੀਵਾਲੀ ਆ ਗਈ ਬਾਈ, ਹੁਣ ਜੇ ਮੰਨ ਲਾ ਕੋਈ ਵੀ ਭਰਾ ਜੋੜਾ ਕਿਸੇ ਨੇ ਲੈਣਾ ਤਾਂ ਦੋ ਸੌ ਕਿਲੋਮੀਟਰ ਤੱਕ ਜਿਹੜੇ ਰੇਟ ਇਹ ਮੰਗੇ ਨੇ ਇਹਨਾਂ 'ਚ ਪਹੁੰਚ ਹੋ ਜੂਗੀ।
ਠੀਕ ਹੈ, ਕਮਾਲ ਆ ਬਈ।
ਬਹੁਤ ਪਿਆਰੀ ਵੱਛੀ ਆ ਬਾਈ, ਜਿੱਦਣ ਜਮਾ ਤਿਆਰੀ ਤੇ ਹੋਈ ਇੱਕ ਪੱਚੀ ਤੀਹ ਦੀ ਵੱਛੀ ਨੇ ਵਿਕ ਜਾਣਾ, ਇੰਨੀ ਕੁ ਬਰੀਡ ਕੁਆਲਿਟੀ ਰੰਗ ਰੂਪ ਬੜਾ ਪਿਆਰਾ ਹੈਗਾ।
ਇਹ ਤੋਂ ਅੱਗੇ
ਅੱਗੇ ਜਿਹੜੀ ਵੈੜ ਆ ਬਾਈ ਇਹ ਸਵਾ ਲੱਖ ਰੁਪਏ ਦੀ ਵੱਛੀ ਦੇ ਦਾਂਗੇ, ਚਾਰ ਦੰਦ ਪਹਿਲਾ ਸੂਆ, ਦੁੱਧ ਬਾਈ ਇਹਨੇ ਪੱਚੀ ਕਿਲੋ ਜਮਾ ਖਰਾ ਦੇ ਦੇਣਾ।
ਠੀਕ ਹੈ।
ਬਹੁਤ ਪਿਆਰੀ ਵੱਛੀ ਆ। ਜਿੰਨੇ ਵੀ ਜਾਨਵਰ ਆ ਬਾਈ ਸਾਰੇ ਨਵੇਂ ਢਾਂਚੇ ਦੇ ਜਾਨਵਰ ਆ, ਇਹ ਨਹੀਂ ਹੈਗਾ ਕਿਉਂਕਿ ਆਪਣੀ ਚੁਆਇਸ ਹੀ ਪਹਿਲਾ ਦੂਜਾ ਸੂਆ ਖਰੀਦਣ ਦਿੰਦੇ ਆ, ਵਿੱਚ ਭਰਾ ਕਹਿੰਦੇ ਨੇ ਵੀ ਤੀਜੇ ਸੂਏ, ਕਿਉਂਕਿ ਬਾਈ ਆਪਣੇ ਕੋਲੇ ਉਦਾਂ ਦਾ ਗਾਂ ਦਾ ਗਾਹਕ ਹੈ ਨਹੀਂਗਾ।
ਠੀਕ ਹੈ।
ਅੱਗੇ ਜਿਹੜੀ ਵੈੜ ਆ ਬਾਈ ਇਹ ਪੰਦਰਾਂ ਦਿਨਾਂ ਦੀ ਨਰਮ ਆ, ਜੇ ਕਿਸੇ ਭਰਾ ਨੇ ਸਾਂਭ ਲਈ ਦੁੱਧ ਤੀਹ ਕਿਲੋ ਦਿੱਤਾ ਹੋਇਆ ਜਿੱਥੋਂ ਆਪਾਂ ਇਹ ਪਰਚੇਜ ਕੀਤੀ ਆ।
ਹੂੰ ਹੂੰ
ਤੇ ਰੇਟ ਇਹਦਾ ਬਾਈ ਜਿਹੜਾ ਅੱਜ ਵਾਲਾ ਵਾਜਬ ਰੇਟ ਆ ਸਤਾਨਵੇਂ ਹਜ਼ਾਰ ਰੁਪਏ ਬਾਈ।
ਠੀਕ ਹੈ, ਕਮਾਲ ਆ ਬਈ।
ਇੱਕ ਗੱਲ ਹੋਰ ਆ ਬਾਈ, ਵਿੱਚ ਭਰਾ ਕਹਿੰਦੇ ਕਿ ਬਾਈ ਰੇਟ ਨਾ ਦੇਖੋ ਇਹ ਘਟਦੀਆਂ ਵੀ ਰਹਿੰਦੀਆਂ, ਇਹ ਵੱਧਦੀਆਂ ਵੀ ਰਹਿੰਦੀਆਂ ਨੇ ਵਿੱਚ, ਕਿਉਂਕਿ ਦੇਖੋ ਹੁਣ ਇਹ ਕੱਚੀ ਗਾਂ ਗਈ ਬਾਈ, ਇਹ ਵੀਹ ਦਿਨ ਪੰਦਰਾਂ ਦਿਨ ਆਪਾਂ ਨੂੰ ਸਾਂਭਣੀ ਪੈ ਗਈ, ਕੱਲ ਨੂੰ ਇੱਕ ਪੰਦਰਾਂ ਵੀਹ ਦੀ ਵੀ ਵਿਕ ਸਕਦੀ ਆ, ਇਹ ਘਟ ਵੀ ਜਾਂਦੀਆਂ ਨੇ ਬਾਈ।
ਹੂੰ ਹੂੰ ਸਹੀ ਹੈ। ਹੂੰ
ਅੱਗੇ ਜਿਹੜੀ ਵੈੜ ਆ ਬਾਈ ਦੂਜਾ ਸੂਆ, ਪਹਿਲਾਂ ਨੇ ਚੌਂਤੀ ਕਿਲੋ ਦੁੱਧ ਦਿੱਤਾ ਹੋਇਆ, ਤੇ ਰੇਟ ਬਾਈ ਇਹਦਾ ਆਪਾਂ ਜਿਹੜਾ ਰੱਖਿਆਗਾ ਲੈਣ ਦੇਣ ਵਾਲਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਬਾਈ।
ਹੂੰ ਕਮਾਲ ਹੀ ਬਈ ਇੱਥੋਂ।
ਲੁੱਕ ਵਰਗਾ ਚੀਪਾ ਮਾਰਦੀ ਆ ਬਾਈ ਇਹ ਵੱਛੀ, ਚਾਹੇ ਸੂਵੇ ਬਾਈ ਹਫਤੇ ਨੂੰ, ਪਰ ਪੰਦਰਾਂ ਦਿਨ ਬਾਈ ਇਹਦੇ ਕਨਫਰਮ ਆ।
ਠੀਕ ਹੈ।
ਜਿਹੜੇ ਭਰਾ ਤੋਂ ਆਪਾਂ ਲਈ ਆ ਉਹਨੇ ਬਹੁਤ ਆਪਾਂ ਮਾਣ ਇੱਜ਼ਤ ਨਾਲ ਤਸੱਲੀ ਨਾਲ ਦਿੱਤੀ ਆ, ਕਹਿੰਦਾ ਬਾਈ ਚੌਂਤੀ ਕਿਲੋ ਦੁੱਧ ਕਹਿੰਦਾ ਆਪਾਂ ਇਹਦਾ ਚੋਇਆ ਗਾ।
ਠੀਕ ਹੈ। ਇਹ ਤੋਂ ਅੱਗੇ।
ਅੱਗੇ ਬਾਈ ਇਹ ਵਹਿੜਾਂ ਸੂਈਆਂ ਆ ਗਈਆਂ, ਉਦੋਂ ਬਾਅਦ ਗੱਭਣਾਂ ਅੰਦਰ ਫੇਰ ਆਉਣਗੀਆਂ।
ਠੀਕ ਹੈ।
ਤੋਰ ਬਾਈ, ਇਹ ਸੂਈ ਨੂੰ ਬਾਈ ਅੱਜ ਚੌਥਾ ਦਿਨ ਆ, ਤੇ ਲਮਸਮ ਮੇਰੇ ਹਿਸਾਬ ਨਾਲ ਵੀ ਵੀਹ ਕਿਲੋ ਦੇ ਨੇੜੇ ਬੌਲੀ ਆ ਇਹਦੇ ਨੀਚੇ।
ਹੂੰ ਠੀਕ ਹੈ।
ਤੇ ਰੇਟ ਬਾਈ ਇਹਦਾ ਜਮਾ ਲੈਣ ਦੇਣ ਵਾਲਾ ਰੇਟ ਮੰਨ ਕੇ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ, ਬਾਕੀ ਇਹ ਚੋਂ ਮਾਣ ਤਾਣ ਹੋ ਜਾਣਾ ਬਾਈ, ਬਹੁਤ ਵੱਡੇ ਕੱਦ ਦੀ ਵੱਛੀ ਆ।
ਠੀਕ ਹੈ।
ਬਾਕੀ ਬਾਈ ਜਿੰਨੀਆਂ ਵਹਿੜਾਂ ਨੇ ਇਹ ਨਹੀਂ ਕੋਈ ਬਾਜ਼ਾਰ ਲਾ ਕੇ ਆਪਣੀ ਵੀਡੀਓ ਨੂੰ ਇੱਕ ਵੱਜ ਕੇ ਛਿਆਲੀ ਮਿੰਟਾਂ ਦਾ ਟਾਈਮ ਹੋਇਆ ਹਲੇ, ਨਾਰਮਲ ਮੰਨ ਕੇ ਜਿਹੜੇ ਜੈਨੂਅਨ ਇਹਨਾਂ ਦਾ ਟਾਈਮਿੰਗ ਦੀ ਵੀਡੀਓ ਆ ਉਹੀ ਬਣ ਰਹੀ ਆ।
ਹੂੰ ਸਹੀ। ਬਹੁਤ ਸੋਹਣਾ ਹਵਾਨਾ ਦੱਸੋ, ਇਹਦੇ ਨਾਲ ਬੱਚਾ ਹੈ, ਬੱਚਾ ਜਿਹੜਾ ਸਾਹਮਣੇ ਖੜਾ।
ਬੱਚਾ ਬਾਈ।
ਇਹ ਤੋਂ ਅੱਗੇ ਦੋ ਨੰਬਰ ਤੇ ਬਈ।
ਅੱਗੇ ਜਿਹੜੀ ਵੱਛੀ ਆ ਬਾਈ ਇਹਦੇ ਮੁਣਮਣੇ ਜੇ ਮਗਰ ਹੈਗੇ ਨੇ, ਵੈਸੇ ਚੱਲਦੇ ਹੈ ਨਹੀਂਗੇ।
ਹੂੰ
ਤੇ ਇਹ ਵੱਛੀ ਦਾ ਰੇਟ ਬਾਈ ਜੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਲੈਣ ਦੇਣਾ, ਦੁੱਧ ਤੀਹ ਕਿਲੋ ਦੇ ਦੂਗੀ, ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਬੋਲੀ ਤੇ ਚੱਲ ਰਹੀ ਆ।
ਹੂੰ ਠੀਕ ਹੈ।
ਇਹਦੇ ਸ਼ਾਂਖਾਂ ਜਿਹੀਆਂ ਨੇ ਪਿੱਛੇ, ਉਹ ਕਈ ਵਾਰ ਕੋਈ ਭਰਾ ਕਹਿ ਜਾਂਦਾ ਨਾ, ਉਹ ਚੱਲਦੀਆਂ ਨਹੀਂ, ਵੈਸੇ ਹੀ ਗਾਵਾਂ ਦੇ ਹੁੰਦੀਆਂ ਨੇ।
ਸਹੀ ਹੈ। ਸੋ ਥਣ ਦੋਸਤੋ ਜਿਹੜੇ ਚਾਰ ਦੁੱਧ ਵਾਲੇ ਉਹ ਬਹੁਤ ਸੋਹਣੇ ਆ। ਉਹ ਹੱਥੀ ਚਵਾਈ।
ਬਾਕੀ ਸਕਿਨ ਬੜੀ ਵਧੀਆ ਬਾਈ, ਰੇਟ ਵੀ ਇਹਦਾ ਵਾਜਬ। ਹੁਣ ਜੇ ਆਪਾਂ ਇਹਨੂੰ ਬਾਜ਼ਾਰ ਲਾ ਕੇ ਕਿਤੇ ਇਹਦੀ ਵੀਡੀਓ ਬਣਾਉਣੀ ਹੋਵੇ ਬਾਈ, ਇਹ ਚੱਲੂ ਨਹੀਂ।
ਹੂੰ
ਐ ਮੰਨ ਲਓ ਵੀ ਨਾਰਮਲ ਜਿਹਾ ਦੁੱਧ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੈ, ਹੋ ਸਕਦਾ ਤੀਹ ਕਿਲੋ ਦੁੱਧ ਵੀ ਦੇ ਦੇ ਬਾਈ।
ਹੂੰ
ਅੱਗੋਂ ਗਾੜੀ ਪਛਾੜੀ ਬਾਈ ਬਹੁਤ ਟੌਪ ਦੀ ਆ।
ਇਹ ਤੋਂ ਅੱਗੇ ਬਾਈ?
ਜਿਹੜੀ ਅਗਲੀ ਬੈੜ ਆ ਬਾਈ, ਇਹਦੇ ਥੱਲੇ ਮੌਕੇ ਤੇ ਅੱਜ ਤੀਜੇ ਦਿਨ ਵੀਹ ਕਿਲੋ ਨੈਟ ਬਾਈ ਬੌਲੀ ਤਿਆਰ ਆ, ਮਗਰ ਵੱਛੀ ਆ।
ਹੂੰ
ਚਵਾਈ ਦੀ ਇੱਕ ਨੰਬਰ ਆ ਤੇ ਰੇਟ ਬਾਈ ਇਹਦਾ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਲੈਣ ਵਾਲਾ ਰੇਟ।
ਠੀਕ ਹੈ।
ਦੋ ਟਾਈਮ ਚਾਰ ਟਾਈਮ ਕੋਈ ਭਰਾ ਰੁੱਕ ਕੇ ਚੋ ਕੇ ਲਿਜਾ ਸਕਦਾ ਬਾਈ।
ਠੀਕ ਹੈ।
ਤੀਸਰੇ ਦਿਨ ਇੰਨੀ ਸੋਹਣੀ ਇਹਨੇ ਸਟਾਰਟਿੰਗ ਕੀਤੀ ਆ ਵੀ ਵੀਹ ਕਿਲੋ ਜਮਾ ਬੌਲੀ ਨੈਟ ਤਿਆਰ ਆ।
ਠੀਕ ਹੈ।
ਬਾਕੀ ਬਾਈ ਜਿਹੜੇ ਦੁੱਧ ਵਾਲੇ ਜਾਨਵਰ ਆ ਉਹ ਲੁੱਕ ਹੀ ਨਹੀਂ ਸਕਦੇ ਹੁੰਦੇ।
ਸਹੀ। ਹਾਂ ਇਹ
ਅੱਗੇ ਜਿਹੜੀ ਬੈੜ ਆ ਬਾਈ ਸਤਾਰਾਂ ਅਠਾਰਾਂ ਕਿਲੋ ਬੌਲੀ ਤੋਂ ਸਟਾਰਟ ਆ, ਅੱਜ ਤੀਸਰਾ ਦਿਨ ਆ, ਪ੍ਰੋਪਰ ਬੌਲੀ ਚੋਂ ਖਾਲੀ ਆ ਬਾਈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਆ ਬਾਈ।
ਹੂੰ ਠੀਕ ਹੈ। ਠੀਕ ਹੈ।
ਬਹੁਤ ਸੋਹਣੀ ਵੱਛੀ ਆ ਬਾਈ, ਹਾਈਟ ਤੇ ਲੰਬਾਈ ਦੇਖ ਲਓ, ਥਣ ਬੜਾ ਵਧੀਆ ਹੈਗਾ, ਹੱਥੀ ਚਵਾਈ ਵਾਲਾ ਵੀ ਆ ਤੇ ਮਸ਼ੀਨ ਵਾਲਾ ਵੀ ਆ, ਹਾਈਟ ਬੜੀ ਵਧੀਆ। ਬਾਕੀ ਜਿੰਨੀਆਂ ਵੈੜਾਂ ਬਾਈ ਆਪਣੇ ਕੋਲ ਸੂਈਆਂ ਉਹਨਾਂ ਦੀ ਜੇਰ ਵਗੈਰਾ ਦੀ ਵੀਡੀਓ ਓਕੇ ਆ।
ਹੂੰ
ਜੇ ਕੋਈ ਬਾਹਰੋਂ ਆਉਂਦੀ ਆ ਬਾਈ ਤੁਹਾਨੂੰ ਪਤਾ ਉਹਦਾ ਆਪਾਂ ਕਹਿ ਨਹੀਂ ਸਕਦੇ।
ਹੂੰ ਠੀਕ ਹੈ, ਕਮਾਲ ਆ।
ਜਿਹੜੀ ਇਹ ਵੱਛੀ ਆ ਬਾਈ, ਇਹਦੇ ਥੱਲੇ ਇਸ ਟਾਈਮ ਨੈਟ ਅਠਾਰਾਂ ਉੱਨੀ ਕਿਲੋ ਬੌਲੀ ਅੱਜ ਚੌਥੇ ਦਿਨ ਤਿਆਰ ਆ।
ਹੂੰ
ਦੁੱਧ ਪੱਚੀ ਤੋਂ ਪਲੱਸ ਤੀਹ ਕਿਲੋ ਦੇ ਵਿੱਚ ਦੇ ਦੇਣੇ ਬਾਈ। ਬਹੁਤ ਸੋਹਣੀ ਵੱਛੀ ਤਿਆਰ ਹੋ ਰਹੀ ਹੈ ਇਹ ਥੱਲੋਂ।
ਠੀਕ ਹੈ। ਇਹਦਾ ਰੇਟ?
ਚੋਣ ਵਾਲਾ ਦੁੱਧ ਆ ਜਿਹੜਾ ਬਾਈ ਹੁਣ ਮੌਕੇ ਤੇ ਉਹ ਅਠਾਰਾਂ ਕਿਲੋ ਤਿਆਰ।
ਹੂੰ ਕੀ ਕੀਮਤ ਹੈ ਇਹਦੀ?
ਇਹਦਾ ਰੇਟ ਬਾਈ ਜੀ ਇੱਕ ਲੱਖ ਤੇ ਬਾਰਾਂ ਹਜ਼ਾਰ।
ਠੀਕ ਹੈ। ਇਹ ਤੋਂ ਅੱਗੇ?
ਜਿਹੜੀ ਅੱਗੇ ਵੱਛੀ ਆ ਬਾਈ, ਇਹ ਦੇ ਦਾਂਗੇ ਇੱਕ ਪੰਦਰਾਂ ਦੀ ਬੌਲੇ ਚੋਂ ਬਾਈ। ਅੱਜ ਇਹ ਖਾਲੀ ਕੀਤੀ ਆ ਸੁਬਾਹ ਤੇ ਦੁੱਧ ਮੰਨ ਕੇ ਪਹਿਲਾਂ ਦਾ ਪੱਚੀ ਕਿਲੋ ਦਿੱਤਾ ਹੋਇਆ, ਕਿਉਂਕਿ ਬਾਈ ਜਿਹੜਾ ਬਰੀਡ ਵਾਲਾ ਜਾਨਵਰ ਹੁੰਦਾ ਉਹਨੂੰ ਪੱਚੀ ਕਿਲੋ ਕੋਈ ਦੁੱਧ ਜ਼ਿਆਦਾ ਨਹੀਂ ਹੁੰਦਾ।
ਹੂੰ ਕਮਾਲ ਆ ਬਈ।
ਬਹੁਤ ਸੋਹਣੀ ਥੱਲੋਂ ਤਿਆਰੀ ਤੇ ਆ। ਇਹਦੇ ਮਗਰ ਵੱਛੀ ਆ ਨਾ ਪੁੱਤ? ਇਹਦੇ ਮਗਰ ਵੀ ਵੱਛੀ ਹੈ ਜੀ।
ਠੀਕ ਹੈ।
ਬਹੁਤ ਪਿਆਰੀ ਵੱਛੀ ਹੈ ਇਹਦੇ ਪਿੱਛੇ ਜਿਹੜੀ ਹੈਗੀ ਆ। ਜਿਹੜੀ ਅੱਗੇ ਵੈੜ ਆ, ਇਹਦੇ ਮਗਰ ਜਰਸੀ ਦੀ ਵੱਛੀ ਹੈ ਬਾਈ।
ਹੂੰ
ਇਹਦੇ ਥੱਲੇ ਸਤਾਰਾਂ ਕਿਲੋ ਬੋਲੀ ਇਸ ਟਾਈਮ ਤਿਆਰ ਆ, ਦੂਜਾ ਸੂਆ।
ਹੂੰ
ਦੁੱਧ ਬਾਈ ਨਾਰਮਲ ਜਾਂ ਚੌਵੀ ਤੋਂ ਪੱਚੀ ਕਿਲੋ ਦੁੱਧ ਜਿਹੜਾ ਨਾਰਮਲ ਹੈ ਬਾਈ, ਤੁਸੀਂ ਧੱਕਾ ਵੀ ਤਾਂ ਹੀ ਕਰਦੇ ਥੋੜਾ ਜਿਹਾ।
ਠੀਕ ਹੈ।
ਬੜੀ ਸੋਹਣੀ ਬਾਈ ਇਹਦੀ ਸਕਿਨ ਸਕੁਨ ਆ ਤੇ ਇਹਦਾ ਵੀ ਰੇਟ ਬਾਈ ਆਪਾਂ ਵਾਜਬ ਰੱਖਿਆਗਾ ਇੱਕ ਲੱਖ ਤੇ ਪੰਜ ਹਜ਼ਾਰ।
ਹੂੰ ਠੀਕ ਹੈ।
ਸਾਰੀਆਂ ਨਵੀਆਂ ਵਹਿੜਾਂ ਨੇ ਬਾਈ ਘੋੜੀ ਵਰਗੀਆਂ। ਇਹਦੇ ਮਗਰ ਜਰਸੀ ਦੀ ਵੱਛੀ ਹੈ ਬਾਈ।
ਠੀਕ ਹੈ।
ਅੱਗੇ ਜਿਹੜੀ ਇਹ ਵਹਿੜ ਆ ਬਾਈ, ਕੱਲ ਸੂਈ ਸੀ ਇੱਕ ਵੱਜ ਕੇ ਪਚਵੰਜਾ ਕੁ ਮਿੰਟ ਤੇ ਇਹਦੀ ਜੇਰ ਜੂਰ ਪੈ ਗਈ, ਪ੍ਰੋਪਰ ਸਾਰੇ ਬੌਲੇ ਚੋਂ ਖਾਲੀ ਆ, ਪਿੱਛੇ ਦੇ ਵੱਛੇ ਆ ਬਾਈ ਬਹੁਤ ਟੌਪ ਦੀ।
ਹੂੰ
ਤੇ ਇਹਦਾ ਰੇਟ ਬਾਈ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ, ਦੋ ਹਜ਼ਾਰ ਰੁਪਿਆ ਛੱਡ ਦਾਂਗੇ ਤੇ ਦੁੱਧ ਪਹਿਲਾਂ ਨੇ ਪੱਚੀ ਕਿਲੋ ਦਿੱਤਾ ਹੋਇਆ।
ਸਹੀ। ਠੀਕ ਹੈ।
ਅੰਦਰ ਕੁਛ ਹੋਰ ਗੱਭਣ ਦਿਖਾਉਣੇ ਆ ਤੁਹਾਨੂੰ, ਸੋਹਣੀਆਂ ਗਾਵਾਂ ਅੰਦਰ ਵੀ।
ਇੱਕ ਤੋਂ ਇੱਕ ਗਾਂ ਖੜੀ ਆ ਬਾਈ, ਜਿੱਦਾਂ ਵੀ ਭਰਾ ਦਾ ਕਿਸੇ ਦਾ ਸੁਪਨਾ, ਜੇ ਇੱਕ ਲੈਣੀ ਆ ਜਾਂ ਦੋ ਲੈਣੀ ਆ, ਮੰਨ ਕੇ ਵੀ ਇਹ ਨਹੀਂ ਹੈਗਾ ਬਾਈ ਦਾ ਇਰਾਦਾ ਹੋਵੇ ਗਾਂ ਲੈਣ ਦਾ ਵੀ ਖਾਲੀ ਨਹੀਂ ਮੁੜਨ ਵਾਲਾ ਕੰਮ ਆ, ਕਿਉਂਕਿ ਜਿਹਨੇ ਇੱਕ ਲੈਣੀ ਜਾਂ ਦੋ ਲੈਣੀ ਆ ਬਾਈ, ਪੱਚੀ ਛੱਬੀ ਗਾਵਾਂ ਚੋਂ ਕੋਈ ਜ਼ਿਆਦਾ ਨਹੀਂ ਹੁੰਦੀ ਹਨਾ।
ਹੂੰ ਸਹੀ ਹੈ।
ਅੱਗੇ ਜਿਹੜੀ ਇਹ ਵੱਛੀ ਆ ਬਾਈ ਤੋਰ ਦੇ ਬਾਈ, ਦੁੱਧ ਨਾਰਮਲ ਜਾਂ ਭਰਾ ਪੈਂਤੀ ਕਿਲੋ ਮੰਨ ਕੇ ਲੈ ਲੇ, ਪਰ ਦੁੱਧ ਸੋਹਣਾ ਦਿੱਤਾ ਹੋਇਆਗਾ।
ਹੂੰ
ਤੇ ਰੇਟ ਬਾਈ ਇਹਦਾ ਰੱਖਿਆ ਆਪਾਂ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਈਆ। ਬਹੁਤ ਵੱਡੇ ਢਾਂਚੇ ਦੀ ਵੱਛੀ ਆ ਬਾਈ, ਫੁੱਲ ਜਿੱਦੇ ਕਰਮ ਵਾਲੀ ਤਿਆਰੀ ਤੇ ਆ ਗਈ ਉਦੋਂ ਵੱਖਰੇ ਰੂਪ ਦਿਖਾਊਗੀ।
ਹੂੰ
ਲੈ ਜਾ ਲੰਬੀ ਲੈ ਜਾ ਬਾਈ, ਕਿਉਂਕਿ ਬਾਈ ਮੌਸਮ ਹੀ ਹੁਣ ਆਇਆ ਇਹਨਾਂ ਵਾਲਾ। ਦੇਖੋ ਬਾਹਰੇ ਵੀ ਗਾਵਾਂ ਖੜੀਆਂ ਕਿੰਨੀਆਂ ਵਧੀਆ, ਅੰਦਰ ਵੀ, ਤੇ ਦੁੱਧ ਵਾਲਾ ਮੌਸਮ ਸਹੀ ਆ ਬਾਈ।
ਸਹੀ ਹੈ।
ਹੁਣ ਅਪ੍ਰੈਲ ਮਹੀਨੇ ਤੱਕ ਫੁੱਲ ਦੁੱਧ ਦੇਣੀ ਆ ਜਿਹੜੀਆਂ ਹੁਣ ਦੀਆਂ ਗਾਵਾਂ ਸੂਈਆਂ।
ਹੂੰ
ਚੱਲ ਪੁੱਤ ਚੱਲ। ਬਹੁਤ ਵੱਡੀ ਵੱਛੀ ਆ ਬਾਈ, ਤਿਆਰੀ ਤੇ ਕਈ ਵਾਰ ਇਹੋ ਜਿਹੀ ਵੱਛੀ ਦੋ ਲੱਖ ਤੋਂ ਵੀ ਪਲੱਸ ਵਿਕ ਜਾਂਦੀ ਹੈ। ਤੋਰ ਪੁੱਤ। ਜਿਹੜੀ ਇਹ ਵਹਿੜ ਆ ਬਾਈ, ਦੁੱਧ ਪਹਿਲਣ ਵੱਛੀ ਦਾ ਭਰਾ ਨੇ ਦੱਸਿਆ ਵੀ ਚੌਂਤੀ ਪੈਂਤੀ ਕਿਲੋ ਦੁੱਧ ਇਹਦਾ ਚੋਇਆ ਹੋਇਆ, ਭਲਾਂ ਪਾਉਣੀਆਂ ਚਾਲੂ ਨੇ, ਥਣ ਇਹਦਾ ਮਸ਼ੀਨ ਵਾਲਾ।
ਹੂੰ ਹੂੰ ਠੀਕ ਹੈ।
ਤੇ ਰੇਟ ਬਾਈ ਇਹਦਾ ਵਾਜਬ ਰੱਖਿਆ ਇੱਕ ਲੱਖ ਤੇ ਸਤਾਈ ਹਜ਼ਾਰ ਰੁਪਈਆ ਬਾਈ, ਜਾਇਜ਼ ਜੋ ਲੈਣਾ।
ਠੀਕ ਹੈ।
ਢਾਂਚਾ ਬੜਾ ਪਿਆਰਾ ਬਾਈ, ਦੁੱਧ ਵੀ ਨਾਰਮਲ ਜਾਂ ਤੀਹ ਤੀਹ ਤੋਂ ਪੈਂਤੀ ਕਿਲੋ ਦੁੱਧ ਇਹਨੇ ਖਰਾ ਪਾ ਦੇਣਾ। ਤੇ ਬਰੀਡ ਨਸਲ ਬਹੁਤ ਪਿਆਰੀ ਆ ਬਾਈ, ਕਿਉਂਕਿ ਜਿਹੜੇ ਆਪਣੇ ਭਰਾ ਫਾਰਮ ਵਾਲੇ ਨੇ ਨਵੇਂ ਬਾਈ, ਉਹਨਾਂ ਦਾ ਬਿਲਕੁਲ ਇਹ ਹੱਕ ਦੀ ਵਹਿੜ ਆ, ਕਿਉਂਕਿ ਮਸ਼ੀਨ ਵਾਲਾ ਜਿਹੜਾ ਥਣ ਲੱਗਿਆ ਬਾਈ ਬੜਾ ਪਿਆਰਾ ਲੱਗਿਆ ਹੋਇਆ।
ਹੂੰ ਆ ਇਹ ਦੋ ਅੱਗੇ ਬਾਈ।
ਤੋਰ। ਜਿਹੜੀ ਅੱਗੇ ਵਹਿੜ ਆ ਗਈ ਬਾਈ, ਮਾਲਕਾਂ ਨੇ ਦੁੱਧ ਆਪਾਂ ਨੂੰ ਦੱਸਿਆ ਵੀ ਤੇਤੀ ਚੌਂਤੀ ਕਿਲੋ ਚੋਇਆ ਹੋਇਆ, ਤੇ ਇਹਦਾ ਹਲੇ ਇੱਕ ਹਫ਼ਤਾ ਪੂਰਾ ਬਾਕੀ ਆ ਬਾਈ।
ਹੂੰ
ਇਹ ਵਹਿੜ ਆਪਾਂ ਅੱਜ ਵਾਲਾ ਰੇਟ ਆ ਜਿਹੜਾ ਬਾਈ ਇੱਕ ਪੈਂਤੀ ਦੀ ਜਮਾਂ ਕਨਫਰਮ ਜੈਸ ਨੂੰ ਦੇ ਦਾਂਗੇ।
ਠੀਕ ਹੈ। ਮੋੜ ਲੈ ਮੈਂ।
ਨਗੀਨੇ ਆ ਬਾਈ, ਇੱਕ ਤੋਂ ਲੈ ਕੇ ਐਂਡ ਤੱਕ। ਜਿਹੜੀ ਲਾਸਟ ਗਾਂ ਵੀ ਦਿਖਾਵਾਂਗੇ ਉਹ ਵੀ ਟੌਪ ਦੀ ਦਿਖਾਵਾਂਗੇ, ਵੀ ਇਹ ਨਹੀਂ ਹੈਗਾ ਵੀ ਪੰਜ ਚਾਰ ਵਧੀਆ ਸਾਫ ਸੁਥਰੀਆਂ ਦਿਖਾ ਕੇ ਮਗਰ ਦੂਜੀਆਂ ਲੱਗੀਆਂ ਹੋਣਗੀਆਂ।
ਹੂੰ
ਰੇਟ ਵੀਡੀਓ 'ਚ। ਬਾਕੀ ਇੱਕ ਗੱਲ ਹੋਰ ਆ ਬਾਈ, ਵਿੱਚ ਭਰਾ ਦਾ ਫੋਨ ਆਉਂਦਾ ਅਗਲਾ ਕਹਿੰਦਾ ਤੁਸੀਂ ਤਰੀਕ ਨਹੀਂ ਦੱਸਦੇ ਹੈਗੇ ਵੀਡੀਓ ਦੀ, ਵੀ ਨਾ ਤਰੀਕ ਦੱਸਿਆ ਕਰੋ।
ਹੂੰ ਹੂੰ
ਚਲੋ ਉਹਨਾਂ ਦਾ ਵੀ ਲਾਂਭਾ ਲਾ ਦਿਓ ਅੱਜ।
ਹੂੰ
ਹਾਂ, ਇਹਦੇ ਪੰਦਰਾਂ ਦਿਨ ਬਾਕੀ ਹੈ ਬਾਈ, ਤੇ ਇਹਦਾ ਰੇਟ ਬਾਈ ਰੱਖਿਆ ਆਪਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਵੱਛੀ ਦਾ,
ਠੀਕ ਹੈ। ਚੌਦਾਂ ਤਰੀਕ ਹੈ। ਠੀਕ ਹੈ। ਸੋ ਅੱਜ ਤਰੀਕ ਚੌਦਾਂ ਦੋਸਤੋ, ਚੌਦਾਂ ਅਕਤੂਬਰ ਨੂੰ ਵੀਡੀਓ ਬਣ ਰਹੀ ਹੈ।
ਤੇ ਬਿਲਕੁਲ ਜੈਨੂਅਨ ਆਰਡਰ ਆ ਬਾਈ। ਪੈਂਤੀ ਕਿਲੋ ਦੁੱਧ ਜਿਹੜੇ ਭਰਾ ਤੋਂ ਲਈ ਆ ਦੱਸਿਆ ਉਹਨੇ ਪਹਿਲਣ ਦਾ, ਤੇ ਢਾਂਚਾ ਬੜਾ ਪਿਆਰਾ ਬਾਈ।
ਹੂੰ
ਤੇ ਇਹਦਾ ਰੇਟ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਰੱਖਿਆ ਹੈਗਾ। ਅੱਗੇ ਜਿਹੜੀ ਹੈਗਾ ਆ ਗਈ ਬਾਈ ਬੈੜ ਬਹੁਤ ਪਿਆਰੀ, ਤੀਹ ਕਿਲੋ ਦੁੱਧ ਬਾਈ ਇਹਨੇ ਦਿੱਤਾ ਹੋਇਆ, ਇੱਕ ਹਫਤਾ ਹਲੇ ਦਾ ਕਰਮ ਵਾਲੀ ਦਾ ਬਾਕੀ ਪਿਆ, ਹੋ ਸਕਦਾ ਦਸ ਦਿਨ ਲੈ ਜੇ।
ਹੂੰ
ਇਹ ਬਾਈ ਦੇ ਦਾਂਗੇ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਬੈੜ। ਅੱਜ ਬਾਈ ਮੁੱਲ ਵਾਲਾ ਦਾ ਕੰਮ ਹੀ ਨਹੀਂ, ਜਿਹੜੇ ਵੀ ਭਰਾ ਨੇ ਲੈਣੀ ਆ, ਬੜਾ ਸ਼ਾਨਦਾਰ ਵਹਿੜਾਂ ਨੇ। ਚੌੜੀ ਵੇਖੋ ਕਿੰਨੀ ਆ ਵਹਿੜ, ਜਿੰਨੀਆਂ ਗਾਵਾਂ ਨੇ ਸਾਰੀਆਂ ਚਵਾਈ ਹੱਥੀਂ ਵੀ ਹੋਊਗੀ, ਮਿਲਕਿੰਗ ਤੇ ਮਸ਼ੀਨ ਵਾਲੀ ਵੀ ਆ।
ਹੂੰ
ਚੱਲ ਬੇਟੇ ਚੱਲ, ਚਲੋ ਚਲੋ ਚਲੋ।
ਇਹ ਤੋਂ ਅੱਗੇ ਜਿਹੜੀ ਵੈੜ ਆ ਗਈ।
ਅੱਗੇ ਜਿਹੜੀ ਵੈੜ ਆ ਗਈ ਬਾਈ ਵਾਈਟ ਕਲਰ ਦੀ, ਇਹਦਾ ਬਾਈ ਲੈਣ ਦੇਣ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਬਾਈ।
ਹੂੰ
ਦੁੱਧ ਕਰਮ ਵਾਲੀ ਪਾ ਦੂਗੀ, ਦਿਨ ਬਾਈ ਲਊਗੀ ਦਸ ਤੋਂ ਪੰਦਰਾਂ ਹਲੇ।
ਦਿਨ ਕਿੰਨੇ? ਠੀਕ ਹੈ।
ਸੀਮਨ ਰਿਕਾਰਡ ਬਾਈ ਇਹਦਾ ਸਾਰਾ ਕਰਮ ਵਾਲੀ ਦਾ ਹੈ ਵੀ। ਵੈੜ ਬਹੁਤ ਪਿਆਰੀ ਵੈੜ ਆ ਬਾਈ।
ਹੂੰ
ਜਿੱਦਣ ਗਾਂ ਢੁੱਕ ਕੇ ਬਾਈ, ਅਸਲ ਨਾਲ ਬਾਈ ਗਾਂ ਜਦੋਂ ਨੇੜੇ ਲੱਗੀ ਹੁੰਦੀ ਨਾ ਸੂਣ ਦੇ, ਗਾਂ ਘੁਲ ਘਲ ਕੇ ਹੋਰ ਹੀ ਹੋ ਜਾਂਦੀ ਆ। ਚੱਲ ਪੁੱਤ, ਅੰਦਰੀ ਤੋਰ ਲਈ ਇਹਨੂੰ ਇੱਥੇ, ਉਧਰ ਦੂਰ ਵਾਲਾ। ਜਿਹੜੀ ਇਹ ਵੈੜ ਆ ਬਾਈ, ਤੀਹ ਕਿਲੋ ਦੁੱਧ ਭਰਾਵਾਂ ਨੇ ਦੱਸਿਆ ਤੇ ਰੇਟ ਬਾਈ ਦਾ ਰੱਖਿਆ ਇੱਕ ਲੱਖ ਦਸ ਹਜ਼ਾਰ।
ਹਾਂ ਬਈ, ਇਹ ਤੋਂ ਅੱਗੇ।
ਬਹੁਤ ਸੋਹਣੀ ਵੈੜ ਆ ਬਾਈ, ਅੱਡਰ ਕੁਆਲਿਟੀ ਚੌੜੀ, ਕੱਦ ਇਹਦਾ ਬਾਈ ਨਾ ਵੱਡੀਆਂ ਚ ਨਾ ਛੋਟੀਆਂ ਚ, ਦਰਮਿਆਨੇ ਕੱਦ ਚ ਇਹ, ਪਰ ਢਾਂਚਾ ਬੜਾ ਪਿਆਰਾ ਬਾਈ, ਥਣ ਥਣ ਬੜਾ ਪਿਆਰਾ ਲੱਗਿਆ।
ਹੂੰ
ਜਿੱਦਣ ਹਫਤੇ ਨੂੰ ਗਾਂ ਬਾਈ ਤਿਆਰੀ ਤੇ ਹੋਈ, ਬਹੁਤ ਪਿਆਰੀ ਵੈੜ ਨੇ ਤਿਆਰ ਹੋਣਾ ਥੱਲੋਂ।
ਹੂੰ
ਤੇ ਰੇਟ ਬਾਈ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ। ਅੱਗੇ ਵੱਛੀ ਆ ਗਈ ਬਾਈ, ਦੁੱਧ ਪੱਚੀ ਤੋਂ ਪਲੱਸ ਦੁੱਧ ਨੇ ਜਮਾ ਖਰਾ ਦੇ ਦੇਣਾ ਤੇ ਰੇਟ ਬਾਈ ਦਾ ਇੱਕ ਲੱਖ ਪੰਜ ਹਜ਼ਾਰ ਰੁਪਏ।
ਹੂੰ ਸੂਆ ਦਾ
ਦੂਜਾ ਬਾਈ। ਬਹੁਤ ਪਿਆਰੀ ਵੱਛੀ ਹੈ ਬਾਈ, ਜਾਤ ਨਸਲ ਦੇ ਪੱਖ ਤੋਂ, ਥਣ ਵਾਲੇ ਮਾਮਲੇ ਤੋਂ ਤੇ ਸੋਹਣਾਪਣ ਬਾਈ। ਬਾਕੀ ਰੇਟ ਬਾਈ ਆਹ ਰੇਟ ਨਾ ਇਹ ਜਿਵੇਂ ਹੁਣ ਇਹ ਵੱਛੀ ਆ ਜਮਾ ਸਹੀ ਤਿਆਰੀ ਤੇ ਆ ਕੇ ਇੱਕ ਪੱਚੀ ਤੀਹ ਦੀ ਵੱਛੀ ਹੱਕਦਾਰ ਆ ਵਿਕਣ ਦੀ ਬਾਈ। ਪਰ ਇਹ ਹੁੰਦਾ ਬਾਈ ਆਪਾਂ ਹਫਤੇ ਦੇ ਹਫਤੇ ਜਾਨਵਰ ਵੇਚਣ ਦਾ ਆਪਾਂ ਨੂੰ ਤਾਂ ਇਹ ਹੁੰਦਾ ਮਾਰਜਨ ਘੱਟ ਤੇ ਜਾਨਵਰ ਜ਼ਿਆਦਾ, ਕਿਉਂਕਿ ਐਤਕੀ ਪੰਜਾਹ ਤੋਂ ਵੀ ਬਾਹਰ ਸੀ ਜਾਨਵਰ ਆਪਣੇ ਕੋਲੇ।
ਹੂੰ ਠੀਕ ਹੈ।
ਅੱਗੇ ਜਿਹੜੀ ਇਹ ਵਹਿੜ ਆ ਗਈ ਬਾਈ, ਚਾਲੀ ਤੋਂ ਪੰਤਾਲੀ ਕਿਲੋ ਦੁੱਧ ਇਹਨੇ ਕਰਮ ਵਾਲੀ ਨੇ ਜਮਾ ਖਰਾ ਦੇ ਦੇਣਾ। ਅੱਜ ਹਾਈਐਸਟ ਰੇਟ ਦੀ ਇੱਕੋ ਹੀ ਗਾਂ ਆਪਣੇ ਕੋਲ ਇਹ।
ਹੂੰ
ਇਹ ਵਹਿੜ ਬਾਈ ਦੋ ਲੱਖ ਤੇ ਪੰਜ ਹਜ਼ਾਰ ਰੁਪਏ ਦੀ ਦੇ ਦੇ।
ਠੀਕ ਹੈ।
ਫੁੱਲ ਵੱਡੇ ਢਾਂਚੇ ਦੀ ਆ ਤੇ ਦੁੱਧ ਕਿਸੇ ਚੰਗੇ ਭਰਾ ਦੇ ਹੱਥ ਲੱਗ ਗਈ, ਹੋ ਸਕਦਾ ਪੰਤਾਲੀ ਤੋਂ ਵੀ ਬਾਹਰ ਲੈ ਲੇ, ਨਹੀਂ ਬਾਈ ਚਾਲੀ ਕਿਲੋ ਵਾਲਾ ਕੋਈ ਰੌਲਾ ਨਹੀਂ। ਬਹੁਤ ਵੱਡੀ ਵੱਛੀ ਆ ਬਾਈ।
ਸੋ ਇਹ ਲਾਸਟ ਉੱਤੇ ਸੋਹਣੇ ਢਾਂਚੇ ਦੀ, ਚੰਗੇ ਕੱਦ ਕਾਠ ਦੀ, ਬਾਕੀ ਹਵਾਨਾ ਵੀ ਜਿਹੜਾ ਉਹ ਫਿਟਿੰਗ ਵਾਲਾ, ਕੱਟ ਵਾਲਾ ਹਵਾਨਾ।
ਜਿੰਨੀਆਂ ਵੀ ਵਹਿੜਾਂ ਨੇ ਬਾਈ ਸਾਰੀਆਂ ਨਿਗਾਹ ਮਾਰ ਲਓ ਵੀ ਵਧੀਆ ਸਾਫ ਸੁਥਰੀਆਂ, ਹਰ ਭਰਾ ਦੇ ਰੇਟ ਦੀਆਂ, ਬਜਟ ਦੀਆਂ, ਵੀ ਕਿ ਹੁੰਦਾ ਵੀ ਨਜਾਇਜ਼ ਹੀ ਲਾਹੌਰੀ ਮੁੱਲ ਡੇਢ ਦੋ ਦੋ ਤੋਂ ਬਾਹਰ ਦੀਆਂ ਹੋਣੀਆਂ, ਵੀ ਜਿੱਦਾਂ ਦਾ ਜਾਨਵਰ ਆ ਰੇਟ ਸਿਰਫ ਉਹਦਾ ਉਨਾ ਹੀ ਆ।
ਹੂੰ ਸਹੀ ਹੈ।
ਹਾਂ,
ਸੋ ਇਹ ਪਸ਼ੂ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਤੇ ਸਾਰੇ ਤੁਹਾਨੂੰ ਦਿਖਾਤੇ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।